Mango ਦਾ ਸੀਜ਼ਨ ਚਲਾ ਜਾਏ, ਚਲੋ ਉਸ ਤੋਂ ਪਹਿਲੇ Mango ਦਾ ਕੁਝ ਅਲੱਗ ਬਣਾ ਕੇ ਟਰਾਈ ਕਰਦੇ ਹਾਂ। ਅੱਜ ਮੈਂ ਇੱਥੇ ਬਣਾ ਰਹੀ Mango ਤੇ ਨਾਰੀਅਲ ਦੇ ਬਹੁਤ ਹੀ ਟੇਸਟੀ ਵਾਲੇ ਲੱਡੂ ਬਣਾ ਕੇ ਤਿਆਰ ਕਰਾਂਗੀ। ਇਹ ਵਾਲੇ Mango ਦੇ ਲੱਡੂ ਨਾ ਨੈੱਟ ਤੇ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੇ ਨੇ। ਮੈਂ ਸੋਚਿਆ ਵਾਇਰਲ ਹੋ ਰਹੇ ਨੇ ਤੇ ਇੱਕ ਵਾਰ ਤਾਂ ਟਰਾਈ ਕਰਨਾ ਬਣਦਾ। ਸੱਚ ਮੰਨਿਓ, ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਏ ਸੀ। ਮੇਰੇ ਬੱਚਿਆਂ ਨੂੰ ਵੀ ਬਹੁਤ ਹੀ ਜ਼ਿਆਦਾ ਇਹ ਲੱਡੂ ਪਸੰਦ ਆਏ ਸੀਗੇ। ਇਹ ਲੱਡੂ ਬਣਾਉਣ ਲਈ ਸਭ ਤੋਂ ਪਹਿਲੇ ਸਾਨੂੰ ਇੱਥੇ ਚਾਹੀਦਾ ਇੱਕ Mango। ਇੱਥੇ ਮੈਂ ਵੱਡੇ ਸਾਈਜ਼ ਦਾ ਲਿਆ ਸੀਗਾ Mango, ਤੇ Mango ਇੱਥੇ ਮਿੱਠਾ ਹੋਣਾ ਚਾਹੀਦਾ। ਤੇ Mango ਤੁਸੀਂ ਕੋਈ ਵੀ ਲੈ ਸਕਦੇ ਹੋ, ਬਟ ਉਹ ਸਿਰਫ ਮਿੱਠਾ ਹੋਣਾ ਚਾਹੀਦਾ। Mango ਦਾ ਸਭ ਤੋਂ ਪਹਿਲਾਂ ਹੀ ਛਿਲਕਾ ਹਟਾ ਦਿੱਤਾ ਸੀ। ਹੁਣ ਅਸੀਂ ਇੱਥੇ Mango ਨੂੰ ਛੋਟੇ ਛੋਟੇ ਟੁਕੜਿਆਂ ਵਿੱਚ ਕੱਟ ਕੇ ਤਿਆਰ ਕਰਾਂਗੇ। ਤੁਸੀਂ ਕਿਸੇ ਤਰੀਕੇ ਨਾਲ ਵੀ ਰਫਲੀ ਕੱਟ ਸਕਦੇ ਹੋ, ਕਿਉਂਕਿ ਬਾਅਦ 'ਚ ਉਹਨੂੰ ਗ੍ਰਾਈਂਡ ਹੀ ਕਰਨਾ। Mango ਨੂੰ ਰੱਖਤਾ ਸਾਈਡ ਤੇ। ਇੱਧਰ ਲੈ ਲਵਾਂਗੇ ਨਾਰੀਅਲ। ਇਹ ਤਾਜ਼ਾ ਪਾਣੀ ਵਾਲਾ ਨਾਰੀਅਲ ਸੀਗਾ। ਸਭ ਤੋਂ ਪਹਿਲਾਂ ਹੀ ਨਾਰੀਅਲ ਤੋਂ ਪਾਣੀ ਨਿਕਾਲ ਕੇ ਹਟਾ ਦਿੱਤਾ ਸੀ ਸਾਈਡ ਤੇ। ਹੁਣ ਅਸੀਂ ਨਾਈਫ ਨਾਲ ਨਾ ਇਸ ਤਰੀਕੇ ਨਾਲ ਨਾ ਨਾਰੀਅਲ ਨੂੰ ਅੰਦਰੋਂ ਛਿੱਲ ਲਵਾਂਗੇ ਤੇ ਬਹੁਤ ਹੀ ਆਰਾਮ ਨਾਲ ਇਹ ਨਾਰੀਅਲ ਨਿਕਲ ਜਾਂਦਾ, ਬਿਲਕੁਲ ਵੀ ਦਿੱਕਤ ਨਹੀਂ ਆਉਂਦੀ। ਮੈਂ ਅਕਸਰ ਜਦੋਂ ਹੀ ਹਮੇਸ਼ਾ ਨਾਰੀਅਲ ਨਿਕਾਲਦੀ, ਇਸੇ ਤਰੀਕੇ ਚਾਕੂ ਦੇ ਨਾਲ ਹੀ ਨਿਕਾਲਦੀ। ਬਹੁਤ ਹੀ ਆਰਾਮ ਨਾਲ ਤੁਸੀਂ ਦੇਖ ਸਕਦੇ ਹੋ ਨਾਰੀਅਲ ਨਿਕਲ ਗਿਆ ਸੀਗਾ। ਹੁਣ ਅਸੀਂ ਕੀ ਕਰਾਂਗੇ, ਨਾਰੀਅਲ ਦਾ ਜੋ ਬਰਾਊਨ ਵਾਲਾ ਛਿਲਕਾ ਹੁੰਦਾ ਨਾ, ਇਹ ਵਾਲਾ, ਇਹਨੂੰ ਅਸੀਂ ਹਟਾ ਦਾਂਗੇ। ਇਹ ਛਿਲਕੇ ਦਾ ਇਸਤੇਮਾਲ ਅਸੀਂ ਲੱਡੂ ਵਿੱਚ ਬਿਲਕੁਲ ਨਹੀਂ ਕਰਾਂਗੇ, ਨਹੀਂ ਤੇ ਲੱਡੂ ਸਾਡੇ ਨਾ ਵਧੀਆ ਨਹੀਂ ਬਣਨਗੇ, ਖਾਣੇ 'ਚ ਵੀ ਟੇਸਟ ਨਹੀਂ ਆਏਗਾ ਤੇ ਦੇਖਣੇ ਨੂੰ ਵੀ ਵਧੀਆ ਨਹੀਂ ਲੱਗਣਗੇ। ਇਸ ਲਈ ਇਹਦਾ ਉੱਪਰਲਾ ਜੋ ਬਰਾਊਨ ਵਾਲਾ ਛਿਲਕਾ ਨਾ, ਅਸੀਂ ਸਾਰੇ ਨਾਰੀਅਲ ਤੋਂ ਹਟਾ ਦੇਵਾਂਗੇ। ਇਸ ਤਰੀਕੇ ਦਾ ਅਸੀਂ ਨਾਰੀਅਲ ਤਿਆਰ ਕਰਾਂਗੇ ਛਿਲਕਾ ਹਟਾ ਕੇ। ਇੱਥੇ ਮੈਂ ਸਾਰੇ ਨਾਰੀਅਲ ਦਾ ਛਿਲਕਾ ਹਟਾ ਦਿੱਤਾ ਸੀਗਾ। ਹੁਣ ਅਸੀਂ ਨਾਰੀਅਲ ਨੂੰ ਛੋਟੇ ਛੋਟੇ ਟੁਕੜਿਆਂ ਵਿੱਚ ਕੱਟ ਕੇ ਤਿਆਰ ਕਰ ਲਵਾਂਗੇ, ਕਿਉਂਕਿ ਅਸੀਂ ਇਹਨੂੰ ਕਰਨਾ ਗ੍ਰਾਈਂਡ, ਇਸ ਲਈ ਅਸੀਂ ਇਹਨੂੰ ਛੋਟੇ ਟੁਕੜਿਆਂ ਵਿੱਚ ਕੱਟ ਕੇ ਤਿਆਰ ਕਰ ਲਵਾਂਗੇ। ਹੁਣ ਮਿਕਸੀ ਜਾਰ ਲਵਾਂਗੇ, 'ਚ ਸਾਰੇ ਨਾਰੀਅਲ ਦੇ ਟੁਕੜੇ ਅਸੀਂ ਪਾ ਦਾਂਗੇ। ਇਹਨੂੰ ਅਸੀਂ ਗ੍ਰਾਈਂਡ ਕਰ ਲਾਂਗੇ ਬਿਨਾਂ ਦੁੱਧ, ਬਿਨਾਂ ਪਾਣੀ ਤੋਂ, ਇਸ ਤਰੀਕੇ ਦਾ, ਤੇ ਬਹੁਤ ਹੀ ਆਰਾਮ ਨਾਲ, ਆਸਾਨੀ ਨਾਲ ਇਹ ਗ੍ਰਾਈਂਡ ਵੀ ਹੋ ਜਾਂਦਾ। ਹੁਣ ਅਸੀਂ ਲੈ ਲਵਾਂਗੇ ਕੜਾਹੀ, ਜਿਸ 'ਚ ਅਸੀਂ ਮਿਕਸ ਲੱਡੂ ਬਣਾ ਕੇ ਤਿਆਰ ਕਰਾਂਗੇ। ਉਹ 'ਚ ਸਾਰਾ ਹੀ ਨਾਰੀਅਲ ਨੂੰ ਪਾ ਦੇਵਾਂਗੇ ਜੋ ਅਸੀਂ ਗ੍ਰਾਈਂਡ ਕਰਕੇ ਰੱਖੇ ਸੀਗੇ। ਹੁਣ ਅਸੀਂ ਮਿਕਸੀ ਜਾਰ ਦੁਬਾਰਾ ਲੈ ਲਵਾਂਗੇ, 'ਚ Mango ਪਾ ਦਾਂਗੇ ਜੋ ਅਸੀਂ Mango ਨੂੰ ਕੱਟ ਕੇ ਰੱਖਿਆ ਸੀਗਾ। ਹੁਣ Mango ਦੀ ਇੱਥੇ ਪਿਊਰੀ ਬਣਾ ਕੇ ਤਿਆਰ ਕਰਾਂਗੇ। ਹੁਣ ਇਹ 'ਚ ਅਸੀਂ ਪਾ ਦਾਂਗੇ ਮਿੱਠਾ। ਜ਼ਿਆਦਾ ਮਿੱਠਾ ਇਸਤੇਮਾਲ ਨਹੀਂ ਕਰਾਂਗੇ, ਸਿਰਫ 3 ਚਮਚ ਮੈਂ ਲਏ ਚੀਨੀ ਦੇ। ਵਧੀਆ ਫਲੇਵਰ ਲਈ ਹਰੀ ਇਲਾਚੀ ਦਾ ਪਾਊਡਰ, ਇਹਨੂੰ ਵੀ ਅਸੀਂ ਇੱਥੇ ਗ੍ਰਾਈਂਡ ਕਰ ਲਾਂਗੇ। ਇਸ ਤਰੀਕੇ ਦਾ ਹੀ Mango ਦੀ ਪਿਊਰੀ ਬਣਾ ਕੇ ਇੱਥੇ ਤਿਆਰ ਕਰ ਲਵਾਂਗੇ, ਬਿਲਕੁਲ ਸਮੂਥ ਪਿਊਰੀ। ਇਹਨੂੰ ਵੀ ਅਸੀਂ ਰੱਖ ਦਿੰਦੇ ਹੁਣ ਸਾਈਡ ਤੇ। ਹੁਣ ਅਸੀਂ ਗੈਸ ਤੇ ਰੱਖ ਦੇਵਾਂਗੇ ਕੜਾਹੀ, ਜਿਸ 'ਚ ਅਸੀਂ ਨਾਰੀਅਲ ਪਾਇਆ ਸੀਗਾ। ਹੁਣ ਗੈਸ ਨੂੰ ਕਰ ਦਾਂਗੇ ਮੀਡੀਅਮ ਟੂ ਲੋ ਫਲੇਮ ਤੇ। ਇੱਥੇ ਨਾਰੀਅਲ ਨੂੰ ਅਸੀਂ 1.5 ਤੋਂ 2 ਮਿੰਟ ਤੱਕ ਭੁੰਨਾਂਗੇ। ਇਹ ਵਾਲੇ ਲੱਡੂ ਤੁਸੀਂ ਡੈਸੀਕੇਟਡ ਕੋਕੋਨਟ ਤੋਂ ਵੀ ਬਣਾ ਕੇ ਤਿਆਰ ਕਰ ਸਕਦੇ ਹੋ, ਉਹ ਹੋਰ ਥੋੜ੍ਹੇ ਆਸਾਨ ਹੋ ਜਾਂਦੇ ਬਣਾਉਣੇ। ਇੱਥੇ 1.5 ਤੋਂ 2 ਮਿੰਟ ਹੋ ਗਏ ਸੀ ਨਾਰੀਅਲ ਨੂੰ ਭੁੰਨਦਿਆਂ ਤੇ ਅੱਗੋਂ ਨਾ ਕਾਫੀ ਡਰਾਈ ਵੀ ਹੋ ਗਿਆ ਸੀ। ਹੁਣ ਇਸ 'ਚ ਪਾ ਦਾਂਗੇ Mango ਦੀ ਪਿਊਰੀ ਜੋ ਅਸੀਂ ਬਣਾ ਕੇ ਰੱਖੀ ਸੀ। ਪਿਊਰੀ ਨੂੰ ਪਾ ਕੇ ਦੋਨੋਂ ਚੀਜ਼ਾਂ ਨੂੰ ਇੱਥੇ ਅਸੀਂ ਮਿਕਸ ਕਰਾਂਗੇ ਚੰਗੀ ਤਰ੍ਹਾਂ, ਜਦੋਂ ਤੱਕ ਇਹ ਦੋਨੋਂ ਚੀਜ਼ਾਂ ਇੱਕਸਾਰ ਨਾ ਹੋ ਜਾਣ।
ਦੋਨੋਂ ਚੀਜ਼ਾਂ ਚੰਗੀ ਤਰ੍ਹਾਂ ਮਿਕਸ ਹੋ ਗਈਆਂ ਸੀ। ਹੁਣ ਇਹ 'ਚ ਪਾ ਦਾਂਗੇ ਮਿਲਕ ਪਾਊਡਰ। 1/4 ਕੱਪ ਮੈਂ ਪਾਇਆ ਮਿਲਕ ਪਾਊਡਰ ਦਾ। ਇਹਨੂੰ ਵੀ ਚੰਗੀ ਤਰ੍ਹਾਂ ਹੀ ਮਿਕਸ ਕਰ ਲਵਾਂਗੇ ਦੋਨੋਂ ਤਿੰਨਾਂ ਚੀਜ਼ਾਂ ਨੂੰ। ਮਿਲਕ ਪਾਊਡਰ ਤੁਸੀਂ ਨਹੀਂ ਪਾਉਣਾ ਚਾਹੁੰਦੇ, ਸਕਿਪ ਕਰ ਸਕਦੇ। ਅਗਰ ਪਾਓਗੇ, ਫਲੇਵਰ, ਟੇਸਟ ਦੋਨੋਂ ਬਹੁਤ ਵਧੀਆ ਆਏਗਾ, ਮਾਵੇ ਦਾ ਟੇਸਟ ਆਏਗਾ। ਮਾਰਕੀਟ 'ਚ ਨਾ ਮਾਵੇ ਦਾ ਹੀ ਟੇਸਟ ਵਾਲਾ ਬਣਾਏ ਜਾਂਦੇ ਲੱਡੂ, ਇਸ ਲਈ ਇਹ 'ਚ ਮਿਲਕ ਪਾਊਡਰ ਪਾ ਦਿੱਤਾ, ਉਹ ਮਾਵਾ ਪਾਉਂਦੇ ਨੇ। ਇਹਨੂੰ ਚੰਗੀ ਤਰ੍ਹਾਂ ਹੀ ਮਿਕਸ ਕਰ ਲਵਾਂਗੇ। ਮਿਲਕ ਪਾਊਡਰ ਤੁਸੀਂ ਕਿਸੇ ਵੀ ਬ੍ਰਾਂਡ ਦਾ ਲੈ ਸਕਦੇ ਹੋ, 10-10 ਵਾਲੇ ਪੈਕੇਟ ਵੀ ਲੈ ਸਕਦੇ ਹੋ। ਤੁਸੀਂ ਦੇਖ ਸਕਦੇ ਹੋ, ਮਿਲਕ ਪਾਊਡਰ ਪਾਉਂਦਿਆਂ ਹੀ ਨਾ ਇਹ ਮਿਕਸਚਰ ਕਾਫੀ ਅੱਗੋਂ ਨਾ ਥਿਕ ਹੋ ਗਿਆ ਸੀਗਾ। ਹੌਲੀ ਹੌਲੀ ਕਰਕੇ ਇਹ ਹੋਰ ਥਿਕ ਹੋ ਜਾਏਗਾ। ਮੇਰੇ ਕੋਲ ਲੱਡੂ ਬਣਾਉਣ ਲੱਗੇ ਨਾ ਇੱਕ ਗਲਤੀ ਹੋ ਗਈ, ਉਹ ਗਲਤੀ ਤੁਸੀਂ ਨਾ ਕਰਨਾ। ਮੈਂ ਇੱਥੇ ਅਲਮੂਨੀਅਮ ਦੀ ਕੜਾਹੀ ਦੇ ਵਿੱਚ ਬਣਾ ਕੇ ਤਿਆਰ ਕੀਤੇ ਲੱਡੂ। ਮੈਨੂੰ ਥੋੜ੍ਹੀ ਜਿਹੀ ਕਿਆ ਬਹੁਤ ਜ਼ਿਆਦਾ ਪ੍ਰੋਬਲਮ ਹੋ ਰਹੀ ਸੀ, ਕਾਫੀ ਚਿਪਕ ਰਿਹਾ ਸੀਗਾ। ਤੁਸੀਂ ਕੋਸ਼ਿਸ਼ ਕਰਨਾ ਨੋਨ ਸਟਿੱਕੀ ਕੜਾਹੀ ਦਾ ਹੀ ਇਸਤੇਮਾਲ ਕਰਨਾ, ਉਹਦੇ 'ਚ ਮਿਕਸਚਰ ਚਿਪਕਦਾ ਨਹੀਂ ਹੈ। ਜੋ ਗਲਤੀ ਮੈਂ ਕੀਤੀ ਹੈ ਉਹ ਸੋਰੀ, ਤੁਸੀਂ ਨਾ ਕਰਨਾ। ਹੁਣ ਇਹ 'ਚ ਮੈਂ ਇੱਕ ਚਮਚ ਪਾਤਾ ਸੀ ਬਾਰੀਕ ਕੱਟਿਆ ਹੋਇਆ ਪਿਸਤਾ, ਤਾਂ ਕਿ ਲੱਡੂ ਸਾਨੂੰ ਖਾਣ ਲੱਗੇ ਬਹੁਤ ਹੀ ਜ਼ਿਆਦਾ ਵਧੀਆ ਲੱਗਣ, ਟੇਸਟੀ ਲੱਗਣ। ਅਗਰ ਤੁਸੀਂ ਪਿਸਤਾ ਨਹੀਂ ਪਾਉਣਾ ਚਾਹੁੰਦੇ, ਸਕਿਪ ਕਰ ਸਕਦੇ ਹੋ। ਹੁਣ ਚੰਗੀ ਤਰ੍ਹਾਂ ਮਿਕਸ ਕਰਾਂਗੇ ਤੇ ਇਹ ਮਿਕਸਚਰ ਤੁਸੀਂ ਦੇਖ ਸਕਦੇ ਹੋ ਅੱਗੋਂ ਨਾਲੋਂ ਕਾਫੀ ਥਿਕ ਹੋਣਾ ਸਟਾਰਟ ਹੋ ਗਿਆ ਸੀਗਾ। ਇਹ ਹੌਲੀ ਹੌਲੀ ਕਰਕੇ ਆਪਣੇ ਆਪ ਨਾਲ ਕੜਾਹੀ ਨੂੰ ਛੋੜ ਦੇਗਾ ਇਸ ਤਰੀਕੇ ਦੇ ਨਾਲ। ਮਿਕਸਚਰ ਸਾਡਾ ਬਣ ਕੇ ਤਿਆਰ। ਗੈਸ ਦੀ ਫਲੇਮ ਨੂੰ ਕਰ ਦੇਵਾਂਗੇ ਅਸੀਂ ਬੰਦ। ਹੁਣ ਇਹ ਸਾਰੇ ਮਿਕਸਚਰ ਨੂੰ ਅਸੀਂ ਨਾ ਇੱਕ ਪਲੇਟ ਦੇ ਵਿੱਚ ਨਿਕਾਲ ਦੇਵਾਂਗੇ। ਇਹਨੂੰ ਮੈਂ ਇੱਕ ਪਲੇਟ ਦੇ ਵਿੱਚ ਨਿਕਾਲ ਦੇਵਾਂਗੀ। ਹਾਲੇ ਇਹ ਬਹੁਤ ਜ਼ਿਆਦਾ ਗਰਮ ਹੈ, ਜਦੋਂ ਠੰਡਾ ਹੋ ਜਾਏਗਾ ਨਾ, ਫਿਰ ਅਸੀਂ ਲੱਡੂ ਬਣਾਉਣੇ ਸਟਾਰਟ ਕਰਾਂਗੇ। ਇਹਨੂੰ ਸਾਈਡ ਤੇ ਰੱਖ ਦੇਣੇ 8 ਤੋਂ 10 ਮਿੰਟ ਲਈ, ਤਾਂ ਕਿ ਇਹ ਠੰਡਾ ਹੋ ਜਾਏ। ਹੁਣ ਇੱਧਰ ਹੀ ਲੈ ਲਾਂਗੇ ਡੈਸੀਕੇਟਿਡ ਕੋਕੋਨਟ ਦਾ ਬੁਰਾਦਾ। ਹੁਣ ਮਿਕਸਚਰ ਠੰਡਾ ਹੋ ਗਿਆ ਸੀ, 10 ਕੁ ਮਿੰਟ ਹੋ ਗਏ ਸੀ। ਥੋੜ੍ਹਾ ਥੋੜ੍ਹਾ ਮਿਕਸਚਰ ਹੱਥ 'ਚ ਲਵਾਂਗੇ, ਇਸ ਤਰੀਕੇ ਨਾਲ ਅਸੀਂ ਲੱਡੂ ਦੇ ਬਣਾਉਣੇ ਸਟਾਰਟ ਕਰ ਦੇਵਾਂਗੇ। ਤੁਸੀਂ ਦੇਖ ਸਕਦੇ ਹੋ ਕਿੰਨੇ ਵਧੀਆ ਲੱਡੂ ਬਣ ਕੇ ਤਿਆਰ ਹੋ ਰਹੇ। ਬਿਲਕੁਲ ਵੀ ਲੱਡੂ ਬਣਾਉਣ 'ਚ ਪ੍ਰੋਬਲਮ ਨਹੀਂ ਆ ਰਹੀ, ਬਹੁਤ ਹੀ ਆਸਾਨੀ ਨਾਲ ਲੱਡੂ ਬਣ ਰਹੇ ਸੀ। ਹੁਣ ਅਸੀਂ ਇਹਨੂੰ ਕੋਟ ਕਰਾਂਗੇ ਡੈਸੀਕੇਟਿਡ ਕੋਕੋਨਟ ਦੇ ਨਾਲ। ਇਹਨੂੰ ਚੰਗੀ ਤਰ੍ਹਾਂ ਅਸੀਂ ਪੂਰੇ ਲੱਡੂ ਨੂੰ ਕੋਟ ਕਰ ਲਾਂਗੇ ਤੇ ਇਸ ਤਰੀਕੇ ਨਾਲ ਨਾ ਅਸੀਂ ਹੱਥ ਨਾਲ ਹਲਕਾ ਹਲਕਾ ਟੈਪ ਟੈਪ ਕਰ ਦਾਂਗੇ, ਤਾਂ ਕਿ ਐਕਸਟਰਾ ਜੋ ਵੀ ਹੈ ਉਹ ਨਿਕਲ ਜਾਏਗਾ। ਤੇ ਨਾਲ ਨਾਲ ਲੱਡੂ ਨੂੰ ਇੱਕ ਪਲੇਟ ਦੇ ਵਿੱਚ ਅਸੀਂ ਰੱਖਦੇ ਜਾਵਾਂਗੇ। ਇਸੇ ਤਰੀਕੇ ਨਾਲ ਹੀ ਬਾਕੀ ਦੇ ਵੀ ਲੱਡੂ ਬਣਾ ਕੇ ਤਿਆਰ ਕਰ ਲਵਾਂਗੇ। ਥੋੜ੍ਹਾ ਥੋੜ੍ਹਾ ਮਿਕਸਚਰ ਲਵਾਂਗੇ, ਉਹਨੂੰ ਇਸ ਤਰੀਕੇ ਨਾਲ ਪ੍ਰੋਪਰ ਗੋਲ ਸ਼ੇਪ ਦੇਵਾਂਗੇ ਲੱਡੂ ਵਰਗੀ ਤੇ ਉਹਨੂੰ ਡੇਸੀਕੇਟ ਦੇ ਕੋਕੋਨਟ ਦੇ ਨਾਲ ਇਸ ਤਰੀਕੇ ਨਾਲ ਹੀ ਕੋਟ ਕਰਾਂਗੇ ਤੇ ਹਲਕਾ ਹਲਕਾ ਟੈਪ ਟੈਪ ਕਰਾਂਗੇ ਤੇ ਲੱਡੂ ਇਹ ਸਾਡੇ ਬਣ ਕੇ ਤਿਆਰ ਹੈ। ਤੁਸੀਂ ਦੇਖ ਸਕਦੇ, ਦੇਖਣੇ ਨੂੰ ਬਹੁਤ ਹੀ ਵਧੀਆ ਲੱਗ ਰਹੇ, ਬਹੁਤ ਹੀ ਗੋਲ ਪ੍ਰੋਪਰ ਸ਼ੇਪ ਦੀ ਆ ਰਹੀ। ਹਾਲੇ ਇਹ ਮਿਕਸਚਰ ਤੁਹਾਨੂੰ ਥੋੜ੍ਹਾ ਲੱਡੂ ਢਿੱਲੇ ਢਿੱਲੇ ਲੱਗ ਰਹੇ ਹੋਣਗੇ, ਬਟ ਕੋਈ ਗੱਲ ਨਹੀਂ, ਜਦੋਂ ਫਰਿੱਜ 'ਚ ਰੱਖਾਂਗੇ 1.5-2 ਘੰਟੇ ਲਈ, ਅੱਗੋਂ ਨਾ ਕਾਫੀ ਸੈੱਟ ਹੋ ਜਾਣਗੇ। ਮੈਂ ਇੱਥੇ ਲੱਡੂ ਬਣਾ ਕੇ ਤਿਆਰ ਕਰ ਰਹੀ ਹਾਂ। ਤੁਸੀਂ ਚਾਹੋ ਤਾਂ ਇੱਥੇ ਇਹਨੇ ਮਿਕਸਚਰ ਦੀ ਬਰਫੀ ਵੀ ਬਣਾ ਸਕਦੇ ਹੋ, ਉਹ ਵੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੀ ਆ।
ਲੱਡੂ ਤੁਸੀਂ ਆਪਣੇ ਹਿਸਾਬ ਨਾਲ ਬਣਾ ਸਕਦੇ ਹੋ, ਛੋਟਾ ਵੱਡਾ ਪੀਸ ਜੋ ਤੁਹਾਨੂੰ ਪਸੰਦ ਹੈ। ਇੱਥੇ ਅਸੀਂ ਲੱਡੂ ਬਣਾ ਲਏ ਸੀ ਸਾਰੇ, ਤੁਸੀਂ ਦੇਖ ਸਕਦੇ ਹੋ। ਲੱਡੂ ਬਣਾਏ, ਹੁਣ ਗਾਰਨਿਸ਼ ਕਰਨੇ ਤੋਂ ਬਣਦੇ ਤਾਂ ਕਿ ਇਹਨੂੰ ਦੇਖਣੇ 'ਚ ਵੀ ਮਾਰਕੀਟ ਵਰਗੇ ਦਿਖਣ। ਇੱਥੇ ਮੈਂ ਲੈ ਲਿਆ ਬਾਰੀਕ ਕੱਟਿਆ ਪਿਸਤਾ, ਉਹਨੂੰ ਮੈਂ ਇੱਥੇ ਲੱਡੂ ਨਾਲ ਇੱਥੇ ਗਾਰਨਿਸ਼ ਕਰ ਰਹੀ ਹਾਂ। ਤੁਸੀਂ ਚਾਹੋ ਤਾਂ ਕੇਸਰ ਨਾਲ ਵੀ ਕਰ ਸਕਦੇ ਹੋ, ਕੇਸਰ ਦੇ ਧਾਗੇ ਨਾਲ ਵੀ, ਤਾਂ ਕਿ ਸਾਡੇ ਲੱਡੂ ਦੇਖਣੇ 'ਚ ਵੀ ਵਧੀਆ ਲੱਗਣ। ਸੱਚ ਦੱਸਿਓ, ਮੇਰੇ ਇਹ ਲੱਡੂ ਤੁਹਾਨੂੰ ਦੇਖਣੇ 'ਚ ਵੀ ਕੈਸੇ ਲੱਗ ਰਹੇ ਆ? ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਬਹੁਤ ਹੀ ਵਧੀਆ ਟੇਸਟੀ ਲੱਡੂ ਸਾਡੇ ਇੱਥੇ ਬਣ ਕੇ ਤਿਆਰ ਹੈ। ਟਰਾਈ ਕਰਨਾ ਤਾਂ ਬਣਦਾ ਤਾਂ ਕਿ Mango ਦਾ ਸੀਜ਼ਨ ਨਾ ਚਲਾ ਜਾਏ। ਦੇਖੋ, ਸ਼ੇਪ ਪ੍ਰੋਪਰ ਆਈ ਸੀ, ਅੰਦਰੋਂ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਏ ਸੀ। ਖਾਣੇ 'ਚ ਤਾਂ ਕੋਈ ਜਵਾਬ ਹੀ ਨਹੀਂ। ਤੁਸੀਂ ਵੀ ਬਣਾਓ, ਖਾਓ ਤੇ ਮੈਨੂੰ ਦੱਸੋ ਕਿ ਤੁਹਾਡੇ ਵੀ ਲੱਡੂ ਕਿੱਦਾਂ ਦੇ ਬਣ ਕੇ ਤਿਆਰ ਹੋਏ, ਤੁਹਾਡੀ ਫੈਮਿਲੀ ਨੂੰ ਵੀ ਕਿੱਦਾਂ ਦੇ ਲੱਗੇ। ਬਹੁਤ ਹੀ ਜ਼ਿਆਦਾ ਮਜ਼ੇਦਾਰ ਮਜ਼ੇਦਾਰ ਲੱਡੂ ਬਣ ਕੇ ਤਿਆਰ।